ਤੁਸੀਂ ਵੀ ਆਉਣਾ, ਤੁਹਾਡੇ ਨਾਲ ਚੱਲ ਜਾਂਗੇ।
ਸਤਿ ਸ਼੍ਰੀ ਅਕਾਲ ਦਾ Great Punjabi T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਕੋਈ ਨਹੀਂ, ਤੁਸੀਂ ਵੀ ਨਾਲ ਚੱਲ ਜਿਓ, ਲੈ ਲੈ ਜਾਂਗੇ ਤੁਹਾਨੂੰ ਵੀ।
ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਸਕੂਲਾਂ ਨੂੰ ਲਾਉਣ ਦਾ ਜਿਹੜਾ ਹੁਕਮ ਦੇ ਦਿੱਤਾ ਗਿਆ, ਜਿਸ ਵੱਲੋਂ ਸਰਕਾਰ ਵੱਲੋਂ ਜੇ ਮੈਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਗੱਲ ਕਰਾਂ ਤੇ ਉਹਨਾਂ ਵੱਲੋਂ ਕੱਲ ਇੱਕ ਟਵੀਟ ਕੀਤਾ ਗਿਆ, ਨਾਲ ਇੱਕ ਲੈਟਰ ਜਾਰੀ ਕੀਤੀ ਗਈ ਆ ਕਿ ਜਿਹੜੇ ਸਕੂਲ ਨੇ ਉਹ ਖੁੱਲਣਗੇ ਅਤੇ ਨਾਲੇ ਵੀ ਗੱਲ ਕੀਤੀ ਗਈ ਹੈ ਕਿ ਜਿਹੜੇ ਸਕੂਲ ਪਾਣੀ ਤੋਂ ਪ੍ਰਭਾਵਿਤ ਨੇ, ਹੜ੍ਹਾਂ ਤੋਂ ਪ੍ਰਭਾਵਿਤ ਨੇ, ਉਹਨਾਂ ਸਕੂਲਾਂ ਅੰਦਰ ਸਿਰਫ ਟੀਚਰ ਜਾਣਗੇ, ਬੱਚੇ ਕਿਸੇ ਤਰੀਕੇ ਨਾਲ ਹੱਲੇ ਨਹੀਂ ਜਾਣਗੇ, ਬੱਚਿਆਂ ਨੂੰ ਛੁੱਟੀਆਂ ਕੀਤੀਆਂ ਗਈਆਂ ਨੇ।
ਆ ਜਾਓ, ਨਾਲ ਆ ਜਾਓ।
ਉਸੇ ਤਰੀਕੇ ਨਾਲ ਹੀ ਅਸੀਂ ਹਲਕਾ ਅਜਨਾਲਾ ਦੇ ਪਿੰਡ ਲੱਖੂਵਾਲ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਕੂਲ ਨੂੰ ਜਿਹੜਾ ਕਲੀਨ ਕਰ ਦਿੱਤਾ ਗਿਆ ਵਾ ਸੀ, ਕਿਉਂਕਿ ਲਗਾਤਾਰ ਬਾਹਰ ਰੋਡਾਂ ਉੱਪਰ ਜਿਹੜਾ ਪਾਣੀ ਭਰਿਆ ਹੈ।
ਉਹਨਾਂ ਦਾ ਵੀਡੀਓ ਵਧੀਆ ਹੋਵੇ ਕਰ ਲਓ ਰਿਕੁਐਸਟ। ਮੈਂ ਕਿਉਂ ਕਰਨਾ।
ਸਕੂਲ ਜਿਹੜੇ ਕੁਝ ਬਿਲਡਿੰਗਾਂ ਉੱਚੀਆਂ ਨੇ, ਇਸ ਕਰਕੇ ਇਹ ਜਿਹੜਾ ਸਕੂਲ ਹੈ ਪਿੰਡ ਲੱਖੂਵਾਲ ਦਾ ਸਕੂਲ ਹੈ, ਉਸ ਸਕੂਲ ਨੂੰ ਜਿਹੜਾ ਵਾ ਲਗਾਤਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ ਸਫਾਈ ਚੱਲ ਰਹੀ ਹੈ, ਜਿਹੜੇ ਸਫਾਈ ਕਰਮਚਾਰੀ ਨੇ ਇੱਥੇ ਸਫਾਈ ਕਰਦੇ ਨਜ਼ਰ ਆਉਂਦੇ ਨੇ। ਪਰ ਅਜਿਹਾ ਸਮਾਂ, ਕਿਉਂਕਿ ਬਾਹਰ ਰੋਡਾਂ ਉੱਪਰ ਪਾਣੀ ਭਰਿਆ, ਹਾਲੇ ਉਹ ਸਮਾਂ ਨਹੀਂ ਆਇਆ ਕਿ ਜਿਹੜੇ ਤਰੀਕੇ ਨਾਲ ਬੱਚੇ ਸਕੂਲਾਂ ਅੰਦਰ ਪਹੁੰਚ ਸਕਣ, ਕਿਉਂਕਿ ਇੱਥੇ ਸਟਾਫ ਸਾਰਾ ਪਹੁੰਚਿਆ ਹੋਇਆ। ਸਟਾਫ ਵੱਲੋਂ ਆਪਣੀ ਨਿਗਰਾਨੀ ਹੇਠ ਜਿਹੜਾ ਵਾ ਸਾਰੀ ਇਸ ਸਫਾਈ ਕਰਵਾਈ ਜਾ ਰਹੀ ਹੈ ਸਕੂਲ ਦੀ, ਕਿਉਂਕਿ ਸਕੂਲ ਖੁੱਲ ਸਕੇ ਅਤੇ ਜਿਹੜੇ ਬੱਚੇ ਨੇ ਉਹ ਸਕੂਲ ਅੰਦਰ ਆ ਸਕਣ ਅਤੇ ਆਪਣੀ ਜਿਹੜੀ ਸਿੱਖਿਆ ਵਾ ਉਹ ਲੈ ਸਕਣ। ਉਸੇ ਤਰੀਕੇ ਨਾਲ ਹੀ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਮੈਂ ਤੁਹਾਨੂੰ ਤੁਹਾਡੇ ਦਿਖਾ ਰਹੇ ਨੇ ਮੇਰੇ ਸਹਿਯੋਗੀ ਤੁਹਾਨੂੰ ਕਿ ਲਗਾਤਾਰ ਜਿਹੜੀ ਆ ਸਫਾਈ ਆ ਉਹ ਹੋ ਰਹੀ ਆ, ਨਾਲ ਨਾਲ ਇੱਥੇ ਅੰਦਰ ਜਿਹੜਾ ਪਾਣੀ ਖੜਾ ਉਹ ਵੀ ਦਿਖਾਇਆ ਜਾ ਰਿਹਾ। ਨਾਲ ਨਾਲ ਸਾਡੇ ਨਾਲ ਇੱਥੇ ਹੈੱਡ ਟੀਚਰ ਰਣਜੀਤ ਸਿੰਘ ਵੀ ਮੌਜੂਦ ਨੇ, ਆਪਾਂ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਰਣਜੀਤ ਸਿੰਘ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਕਿ ਸਕੂਲਾਂ ਨੂੰ ਖੋਲ ਦਿੱਤਾ ਜਾਵੇ, ਪਰ ਕੀ ਲੱਗਦਾ ਹੈ ਕਿ ਸਕੂਲ ਖੋਲਣ ਦੇ ਯੋਗ ਹੋ ਗਏ ਨੇ ਜਿਸ ਤਰੀਕੇ ਨਾਲ?
ਬੜੀ ਕੁਦਰਤ ਦੀ ਕਰੋਪੀ ਆਈ ਹੈ ਜੀ ਇਸ ਵਾਰੀ, ਸਾਰਾ ਇਲਾਕਾ ਜਿਹੜਾ ਆ ਹੜ੍ਹ ਦੀ ਮਾਰ ਹੇਠ ਹੈ। ਪੰਜਾਬ ਸਰਕਾਰ ਨੇ ਫੈਸਲਾ ਲਿਆ ਜੀ ਸਕੂਲ ਖੋਲ੍ਹਣ ਦਾ, ਪਰ ਇੱਥੇ ਤੁਹਾਨੂੰ ਇਹ ਅਸੀਂ ਥੋੜ੍ਹਾ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਬੱਚਿਆਂ ਦਾ ਸਕੂਲ ਅਜੇ ਆਉਣਾ ਬੜਾ ਨਾਮੁਮਕਿਨ ਹੈ, ਕਿਉਂਕਿ ਜਿੰਨੇ ਵੀ ਰਸਤੇ ਹੈਗੇ ਸਕੂਲ ਦੇ ਸਾਰੇ ਬਲੌਕ ਆ, ਸਾਰਾ ਪਾਣੀ ਭਰਿਆ ਪਿਆ। ਈਵਨ ਜੇ ਆਪਾਂ ਸਕੂਲ ਦੀ ਵੀ ਗੱਲ ਕਰੀਏ, ਸਕੂਲ ਦੀ ਵੀ ਬੜੀ ਬੁਰੀ ਹਾਲਤ ਸੀ ਤੇ ਹੁਣ ਇਹ ਸਵੇਰੇ ਆ ਕੇ ਅਸੀਂ ਸਾਫ਼ ਸਫਾਈ ਵਗੈਰਾ ਕਰਵਾਈ ਆ, ਪਰ ਬੱਚਿਆਂ ਲਈ ਜਿਹੜਾ ਅਜੇ ਪੋਸੀਬਲ ਨਹੀਂ ਆਉਣਾ, ਕਿਉਂਕਿ ਸਵੇਰੇ ਵੀ ਜਦੋਂ ਅਸੀਂ ਆਏ ਇੱਥੇ ਬੜੀ ਤਰ੍ਹਾਂ ਦੇ ਜੀਵ ਜੰਤੂ ਜਾਂ ਸੱਪ ਵੀ ਸਾਡੇ ਸਕੂਲ ਚੋਂ ਦੋ ਤਿੰਨ ਨਿਕਲੇ ਆ, ਤੇ ਅਜੇ ਸੇਫਟੀ ਨੂੰ ਰੱਖਦੇ ਹੋਏ ਮੇਰੇ ਖਿਆਲ ਨਾਲ ਜੇ ਕੋਈ ਮਤਲਬ ਠੀਕ ਡਿਸੀਜਨ ਨਹੀਂ ਹੈਗਾ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ।
ਪਰ ਜਿਸ ਤਰੀਕੇ ਨਾਲ ਇਹ ਹੜ੍ਹ ਤੋਂ ਬਹੁਤ ਸਾਰੇ ਇਲਾਕੇ ਪ੍ਰਭਾਵਿਤ ਹੋਏ ਨੇ, ਇਹ ਵੀ ਸਕੂਲ ਤੁਹਾਡਾ ਪ੍ਰਭਾਵਿਤ ਸੀਗਾ।
ਜੀ ਜੀ
ਹਾਲੇ ਕਿ ਸਕੂਲ ਦੇ ਅੰਦਰੋਂ ਤੁਸੀਂ ਅਜੇ ਇਹਨੂੰ ਕਲੀਨ ਕਰਾ ਦਿੱਤਾ, ਪਰ ਬਾਹਰ ਰੋਡ ਤੇ ਹੱਲੇ ਵੀ ਕਾਫੀ ਪਾਣੀ ਖੜਾ। ਤੁਸੀਂ ਗੱਡੀਆਂ ਰਾਹੀਂ ਤਾਂ ਆ ਗਏ ਹੋ, ਪਰ ਬੱਚਿਆਂ ਦਾ ਆਉਣਾ ਇੱਥੇ ਨਾਮੁਮਕਿਨ, ਉਹਨਾਂ ਵਾਸਤੇ ਕਾਫੀ ਮੁਸ਼ਕਲ ਆ।
ਬਿਲਕੁਲ ਜੀ ਜੀ ਉਹ
ਪਰ ਜਦੋਂ ਅਜਿਹਾ ਸਮਾਂ ਆਉਂਦਾ ਹੈ ਤੇ ਜਦੋਂ ਪਾਣੀ ਘਟਣਾ, ਫਿਰ ਬਹੁਤ ਸਾਰੀਆਂ ਬਿਮਾਰੀਆਂ ਨੇ ਵੀ ਦਸਤਕ ਦੇਣੀ। ਕੀ ਲੱਗਦਾ ਕਿ ਬੱਚਿਆਂ ਦਾ ਆਉਣਾ ਇੱਥੇ ਪੋਸੀਬਲ ਹੈ?
ਬਿਲਕੁਲ ਜੀ
ਜਿਹੜਾ ਜਿਹੜੇ ਛੋਟੇ ਬੱਚੇ ਹੋਣਗੇ ਉਹਨਾਂ ਨੂੰ ਫਿਰ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦਾ ਵੀ ਖਤਰਾ ਹੋਏਗਾ।
ਬਿਲਕੁਲ ਜੀ, ਆਬਵੀਅਸਲੀ ਖਤਰਾ ਹੈਗਾ, ਕਿਉਂਕਿ ਜਦੋਂ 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 ਪਾਣੀ ਉਤਰਦਾ ਹੈ ਉਦੋਂ ਜਿਹੜੇ ਡੰਗਰ ਮਾਲ ਜਿਹੜਾ ਮਰਿਆ ਪਿਆ ਹੈ ਉਹਨਾਂ ਦੀ ਵੀ ਸਮੈਲ ਵਗੈਰਾ ਆਉਣੀ ਆ। ਸਵੇਰ ਦੇ ਸਾਨੂੰ ਮਾਂ ਪਿਓ ਦੇ ਵੀ ਫੋਨ ਵਗੈਰਾ ਆਉਣ ਡੇ ਕਿ ਅਜੇ ਬੱਚਿਆਂ ਦਾ ਆਉਣਾ ਪੋਸੀਬਲ ਨਹੀਂ, ਕਿਉਂਕਿ ਰਸਤੇ 'ਚ ਵੀ ਜਿਹੜੇ ਉਹਨਾਂ ਤੋਂ ਬੜੀਆਂ ਪਰੇਸ਼ਾਨੀਆਂ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਪੈ ਰਿਹਾ, ਮਹਾਮਾਰੀ ਦਾ ਜਿਹੜਾ ਖਦਸ਼ਾ ਉਹ ਵੱਧ ਰਿਹਾ, ਇਸ ਕਰਕੇ ਜਿਹੜਾ ਹੈ ਕਿ ਬਿਲਕੁਲ ਵੀ ਸੇਫ ਨਹੀਂ ਹੈਗਾ ਜੇ ਬੱਚਿਆਂ ਨੂੰ ਬੁਲਾਉਣਾ।
ਪਰ ਤੁਸੀਂ ਅੱਜ ਸਫਾਈ ਕਰਾਈ ਹੈ, ਜਿਸ ਤਰੀਕੇ ਨਾਲ ਤੁਸੀਂ ਆਪਣੇ ਕਮਰੇ ਖੋਲੇ, ਬਹੁਤ ਸਾਰੇ ਜੀਵ ਜੰਤੂ ਜਿੱਦਾਂ ਸੱਪ ਮੈਂ ਕਹਦਾ ਜਾਂ ਹੋਰ ਵੀ ਬਹੁਤ ਅਜਿਹੇ ਜਾਨਵਰ ਵੀ ਅੰਦਰ ਆ ਗਏ ਹੋਣੇ ਆ, ਕੀ ਤੁਹਾਨੂੰ ਵੀ ਇਸ ਤਰੀਕੇ ਨਾਲ ਕੋਈ ਪ੍ਰੋਬਲਮ ਆਈ ਸਾਹਮਣੇ?
ਜੀ ਸਰ, ਬਿਲਕੁਲ ਜੀ, ਮੁਸ਼ਕਲ ਆਈ ਸੀ। ਸਵੇਰੇ ਜਦੋਂ ਅਸੀਂ ਆ ਕੇ ਸਕੂਲ ਦਾ ਗੇਟ ਖੋਲ੍ਹਿਆ, ਦਫ਼ਤਰ ਆਪਣਾ ਖੋਲ੍ਹਿਆ ਤੇ ਅੱਗੇ ਜਿਹੜੇ ਦੋ ਸੱਪ ਜੀ ਬੈਠੇ ਸੀ ਪਹਿਲਾਂ, ਬੜੀ ਮੁਸ਼ਕਲ ਦੇ ਨਾਲ ਅਸੀਂ ਉਹਨਾਂ ਨੂੰ ਬੜੀ ਜਦੋਜਹਿਦ ਦੇ ਨਾਲ ਸਾਰੇ ਸਟਾਫ ਮੈਂਬਰ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਬਾਹਰ ਕੱਢਿਆ। ਮੁੜ ਕੇ ਹੋਰ ਵੀ ਸਾਰੀ ਸਾਫ਼ ਸਫਾਈ ਅਸੀਂ ਵੇਖੀ, ਸਾਰਾ ਬਹੁਤ ਬੁਰਾ ਹਾਲ ਸੀ। ਰਸੋਈ ਦੇ ਵਿੱਚ ਇੱਕ ਸਾਡਾ ਸੱਪ ਨਿਕਲਿਆ ਜੀ। ਸਾਰੇ ਕਮਰਿਆਂ ਦਾ ਜਿਹੜਾ ਬੜਾ ਬੁਰਾ ਹਾਲ ਹੈ, ਸਲਾਬ ਦੇ ਨਾਲ, ਸਿੱਲਣ ਦੇ ਨਾਲ ਬਹੁਤ ਜ਼ਿਆਦਾ ਮੰਦਾ ਹਾਲ ਹੋ ਗਿਆ ਆ। ਇਸ ਕਰਕੇ ਜਿਹੜਾ ਹੈ ਅਜੇ ਤੇ ਸਾਫ਼ ਸਫਾਈ ਦੀ ਮੁਹਿੰਮ ਤੁਹਾਡੇ ਸਾਹਮਣੇ ਚੱਲਣ ਡਈ, ਆਪਣੇ ਵੱਲੋਂ ਅਸੀਂ ਪੂਰਾ ਸਹਿਯੋਗ ਕਰਨ ਡਏ ਆ। ਬਾਕੀ ਜੀ ਜੋ ਸਰਕਾਰ ਫੈਸਲਾ ਲਊਗੀ।
ਪਰ ਅਜਿਹੇ ਤੁਹਾਡੇ ਸਕੂਲ ਦੇ ਜਿੰਨੇ ਕਿੰਨੇ ਪਿੰਡਾਂ ਦੇ ਇੱਥੇ ਬੱਚੇ ਆਉਂਦੇ ਨੇ? ਕਿਉਂਕਿ ਲਗਾਤਾਰ ਮੈਂ ਦੇਖ ਰਿਹਾ ਕਿ ਕੁਝ ਜਿੱਦਾਂ ਮੈਂ ਸਿਟੀ ਦੀ ਗੱਲ ਕਰਾਂ ਤਾਂ ਉਹ ਬਿਲਕੁਲ ਡਰਾਈ ਏਰੀਆ ਹੋ ਗਏ ਨੇ, ਕਲੀਨ ਹੋ ਗਏ ਨੇ।
ਜੀ।
ਜਿਹੜੇ ਤੁਹਾਡੇ ਇਹ ਦਿਹਾਤੀ ਖੇਤਰ ਦੇ ਨੇ, ਪਿੰਡਾਂ ਦੇ ਬੱਚੇ ਆਉਣੇ ਹੁੰਦੇ ਆ ਜਿਹੜੇ, ਕਿੰਨੇ ਕੁ ਪਿੰਡ ਪ੍ਰਭਾਵਿਤ ਨੇ ਜਿਹੜੇ ਬੱਚੇ ਆਉਂਦੇ ਨੇ ਇੱਥੇ?
ਇਹ ਸਾਡੇ ਜੀ ਤਕਰੀਬਨ ਪੰਜ ਛੇ ਪਿੰਡਾਂ ਦੇ ਬੱਚੇ ਆਉਂਦੇ ਆ। ਜਿਵੇਂ ਗੱਲ ਕਰੀਏ ਦੀਨੇਵਾਲ ਹੋ ਗਿਆ, ਗੁਰਾਲਾ ਹੋ ਗਿਆ, ਫਤਿਹਵਾਲ ਹੋ ਗਿਆ ਜੀ, ਲੱਖੋਵਾਲ ਇਟਸੈਲਫ ਹੋ ਗਿਆ ਜਾਂ ਲਾਗੇ ਗ੍ਰੰਥਗੜ੍ਹ ਹੋ ਗਿਆ। ਸਾਰੇ ਬੱਚੇ ਜਿਹੜੇ ਆਉਂਦੇ ਆ ਤੇ ਜਿਹੜਾ ਹੀ ਉਹਨਾਂ ਦੇ ਆਉਣ ਦਾ ਰਸਤਾ ਉਹ ਸਾਰੇ ਬਲੌਕ ਆ। ਈਵਨ ਜਦੋਂ ਆਪਾਂ ਗੱਲ ਕਰੀਏ ਇੱਧਰ ਦੀ ਆਈਏ ਜਗਦੇਵ ਖੁਰਦ ਥਾਣੀ, ਜਦੋਂ ਰਸਤਾ ਜਿਹੜਾ ਲੱਖੋਵਾਲ ਨੂੰ ਆਉਂਦਾ ਉਹ ਵੀ ਸਾਰਾ ਪਾਣੀ ਨਾਲ ਬੁਰੀ ਤਰ੍ਹਾਂ ਭਰਿਆ ਹੋਇਆ। ਉੱਥੋਂ ਬੱਚਿਆਂ ਕੋਲ ਪੋਸੀਬਲ ਨਹੀਂ ਹੈਗਾ ਜੀ ਉਹ ਆਪਣਾ ਸਾਈਕਲ ਵੀ ਜਾਂ ਪੈਦਲ ਵੀ ਚੱਲ ਕੇ ਜਾ ਸਕਣ। ਜੇ ਆਪਾਂ ਦੂਸਰੇ ਪਾਸੇ ਪਿੰਡ ਦੀ ਗੱਲ ਕਰੀਏ ਫਤਿਹਵਾਲ ਵਾਲੀ ਸਾਈਡ ਦੀ, ਉਹ ਵੀ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਪਾਣੀ ਦਾ ਪ੍ਰਭਾਵ ਜਿਹੜਾ ਲਗਾਤਾਰ ਹੀ ਅਜੇ ਵਹਿ ਰਿਹਾ, ਉਹਦੇ ਵਿੱਚ ਕੋਈ ਠੱਲ ਨਹੀਂ ਪਈ ਹੈ।
ਪਰ ਸਰਕਾਰ ਕਹਿੰਦੀ ਹੈ ਕਿ ਬੱਚਿਆਂ ਨੂੰ ਛੁੱਟੀਆਂ ਕਰ ਦਿਓ, ਟੀਚਰ ਸਾਰੇ ਸਕੂਲ ਆ ਜਾਓ।
ਜੀ।
ਕੀ ਲੱਗਦਾ ਕਿ ਇਹਦੇ ਨਾਲ ਕੋਈ ਹੋ ਸਕਦਾ ਹੱਲ, ਬੱਚੇ ਟੀਚਰ ਆਣ ਕੇ ਸਕੂਲ ਬੈਠ ਜਾਣ?
ਦੇਖੋ ਜੀ, ਅਸੀਂ ਤੇ ਸਰਕਾਰ ਦੇ ਮੁਲਾਜ਼ਮ, ਅਸੀਂ ਜਿਸ ਤਰ੍ਹਾਂ ਸਰਕਾਰ ਸਾਡੀ ਡਿਊਟੀ ਲਾਊਗੀ ਅਸੀਂ ਹਾਜ਼ਰ ਹਾਂ। ਸਰਕਾਰ ਦੇ ਸੱਦੇ ਅਨੁਸਾਰ ਹੀ ਅੱਜ ਅਸੀਂ ਸਕੂਲ ਆਏ ਹਾਂ ਤੇ ਸਕੂਲ ਦੀ ਸਾਫ਼ ਸਫਾਈ ਵਗੈਰਾ ਕਰਵਾਈ ਹੈ। ਅੱਜ ਡੀਓ ਸਾਹਿਬ ਨਾਲ ਵੀ ਮੀਟਿੰਗ ਆ, ਉਹਨਾਂ ਸਕੂਲਾਂ ਦਾ ਜਾਇਜ਼ਾ ਲੈਣਾ ਆ, ਇਕੱਲੇ ਇਕੱਲੇ ਸਕੂਲ ਦੀ ਰਿਪੋਰਟ ਲੈਣੀ ਆ ਤੇ ਉਸ ਤੋਂ ਬਾਅਦ ਹੀ ਬਾਕੀ ਜਿਹੜਾ ਫੈਸਲਾ ਉਹ ਕਰਨਗੇ ਜੀ।
ਬਿਲਕੁਲ, ਪਰ ਅ, ਅਗਲੇ ਹੁਕਮਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਸਰਕਾਰ ਅਗਲੇ ਹੁਕਮ ਕੀ ਦਿੰਦੀ ਹੈ।
ਬਿਲਕੁਲ
ਵੈਸੇ ਜੈਨੂਇਨ ਤੌਰ ਤੇ ਜੇ ਆਪਾਂ ਓਰੀਜਨਲ ਤੌਰ ਤੇ ਗੱਲ ਕਰੀਏ ਤਾਂ ਹਾਲੇ ਬਿਲਕੁਲ ਪੋਸੀਬਿਲਿਟੀ ਨਹੀਂ ਹੈਗੀ ਸਕੂਲ ਲੱਗਣ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਨਾਜ਼ੁਕ ਨੇ, ਪਿੰਡਾਂ ਅੰਦਰ ਪਾਣੀ ਖੜਾ, ਸਰਕਾਰ ਨੂੰ ਇਸ ਤੇ ਗੌਰ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ, ਗੌਰ ਕਰਨਾ ਚਾਹੀਦਾ ਕਿਉਂਕਿ ਬੱਚਿਆਂ ਦੀ ਜਿਹੜੀ ਸੇਫਟੀ ਹੈ ਉਹ ਪ੍ਰਮੁੱਖ ਹੈ। ਉਹਨਾਂ ਦੀ ਸੇਫਟੀ ਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਵੱਖੋ ਵੱਖ ਪਿੰਡਾਂ ਤੋਂ ਜਿਹੜੇ ਵੀ ਬੱਚੇ ਆਉਂਦੇ ਆ, ਉਹਨਾਂ ਲਈ ਸਾਰੇ ਰਸਤੇ ਵੀ ਜਿਹੜੇ ਹੈਗੇ ਆ ਉਹਨਾਂ ਦੇ ਵੀ ਆਉਣਾ ਪੋਸੀਬਲ ਨਹੀਂ ਹੈਗਾ। ਤੇ ਜੇ ਕੋਈ ਇਹਦਾ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ, ਇਹਨੂੰ ਮਤਲਬ ਗੌਰ ਕਰਨਾ ਚਾਹੀਦਾ ਸਰਕਾਰ ਨੂੰ ਤੇ ਬੱਚਿਆਂ ਨੂੰ ਹਾਲ ਦੀ ਘੜੀ ਜਿਹੜਾ ਸਕੂਲ ਤੋਂ ਛੋੜ ਦੇਣੀ ਚਾਹੀਦੀ ਹੈ।
ਬਿਲਕੁਲ, ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਸਰਹੱਦੀ ਖੇਤਰ ਦੇ ਲੋਕ ਨੇ, ਜੇ ਮੈਂ ਕਹਿ ਦਵਾਂ ਥੋੜੇ ਘੱਟ ਪੜ੍ਹੇ ਲਿਖੇ ਲੋਕ ਵੀ ਬਹੁਤ ਜ਼ਿਆਦਾ ਹੁੰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਬੱਚਾ ਘਰ 'ਚ ਬਿਮਾਰ ਹੁੰਦਾ ਕੋਈ ਗੱਲ ਨਹੀਂ ਹੁੰਦੀ, ਪਰ ਜੇ ਸਕੂਲੇ ਆਣ ਕੇ ਬਿਮਾਰ ਹੁੰਦਾ ਤਾਂ ਫਿਰ ਸਕੂਲ ਤੇ ਐਕਸ਼ਨ ਹੁੰਦਾ ਕਿ ਤੁਹਾਡੇ ਸਕੂਲ 'ਚ ਸਿਸਟਮ ਨਹੀਂ ਹੈਗਾ, ਤੁਹਾਡੇ ਸਕੂਲ 'ਚ ਡਿਸਪੈਂਸਰੀ ਨਹੀਂ ਹੈਗੀ, ਤੁਹਾਡੇ ਸਕੂਲ 'ਚ ਜੇ ਨਹੀਂ ਹੈਗਾ, ਬਹੁਤ ਸਾਰੇ ਇਸ਼ੂ ਖੜੇ ਹੋ ਜਾਂਦੇ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਗੌਰ ਕਰਨਾ ਚਾਹੀਦਾ।
ਕੀ ਲੱਗਦਾ ਵੀ ਇਹਨਾਂ ਤੇ ਵੀ ਗੌਰ ਕਰਨਾ ਚਾਹੀਦਾ?
ਇਹਦੇ ਨਾਲ ਨਾਲ ਸਰਕਾਰ ਨੂੰ ਜਦੋਂ ਵੀ ਸਕੂਲ ਖੋਲ੍ਹਦੇ ਆ, ਨਾਲ ਨਾਲ ਸਕੂਲਸ ਨੂੰ ਵੀ ਸੈਪਰੇਟ ਮੈਡੀਕਲ ਕਿਟਸ ਵਗੈਰਾ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਤਾਂ ਕਿ ਜੇ ਕਿਸੇ ਬੱਚੇ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਅਸੀਂ ਉਹਦਾ ਤੁਰੰਤ ਜਿਹੜਾ ਆ ਕੋਈ ਮਾੜਾ ਮੋਟਾ ਉਹਨੂੰ ਫਸਟ ਏਡ ਵਗੈਰਾ ਦੇ ਸਕੀਏ ਤਾਂ ਕਿ ਉਹ ਜਿਹੜੀ ਕੋਈ ਵੀ ਬਿਮਾਰੀ ਵਗੈਰਾ ਫੈਲਣ ਦਾ ਜਿਹੜਾ ਖਦਸ਼ਾ ਆ ਉਹ ਨਾ ਹੋਏ।
ਕੀ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਸਾਡੇ?
ਪੇਰੈਂਟਸ ਨੂੰ ਅਸੀਂ ਇਹੋ ਅਪੀਲ ਕਰਨੀ ਚਾਹੁੰਦੇ ਆ ਕਿ ਅਜੇ ਤੁਸੀਂ ਸਰਕਾਰ ਦੇ ਅਗਲੇ ਹੁਕਮਾਂ ਦਾ ਇੰਤਜ਼ਾਰ ਕਰੋ, ਆਪਣੇ ਬੱਚੇ ਨੂੰ ਜਿਹੜਾ ਫਾਲਤੂ ਬਾਹਰ ਨਾ ਜਾਣ ਦਿਓ ਕਿਉਂਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ। ਤੇ ਜਿਹੜੀਆਂ ਵੀ ਚੀਜ਼ਾਂ ਤੁਸੀਂ ਯੂਜ਼ ਕਰ ਰਹੇ ਹੋ ਘਰਾਂ ਦੇ ਵਿੱਚ ਵੀ ਦੂਜੀਆਂ, ਕੋਸ਼ਿਸ਼ ਕਰੋ ਕਿ ਉਹਨੂੰ ਬਿਲਕੁਲ ਸਾਫ਼ ਸਫਾਈ ਦੇ ਨਾਲ ਆਪਾਂ ਯੂਜ਼ ਕਰੀਏ। ਘਰ ਦੇ ਵਿੱਚ ਜਿਹੜਾ ਜਦੋਂ ਪਾਣੀ ਉੱਤਰ ਜਾਂਦਾ ਹੈ ਥੋੜ੍ਹਾ ਤੇ ਘਰਾਂ ਦੀ ਸਾਫ਼ ਸਫਾਈ ਹੀ ਚੰਗੀ ਤਰ੍ਹਾਂ ਕਰੀਏ ਤੇ ਮੱਛਰ ਵਗੈਰਾ ਤੋਂ ਜਿਹੜਾ ਅਸੀਂ ਥੋੜ੍ਹਾ ਜਿਹਾ ਬਚ ਕੇ ਰਹੀਏ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਸੀ, ਅਸੀਂ ਬਿਲਕੁਲ ਹਲਕਾ ਅਜਨਾਲਾ ਦੇ ਪਿੰਡ ਲੱਖੂਵਾਲ ਦੇ ਸਰਕਾਰੀ ਸਕੂਲ 'ਚ ਮੌਜੂਦ ਸੀਗੇ, ਜਿੱਥੇ ਟੀਚਰਾਂ ਵੱਲੋਂ ਲਗਾਤਾਰ ਤਿਆਰੀਆਂ ਕਰ ਲਈਆਂ ਗਈਆਂ ਨੇ, ਪਰ ਰਸਤੇ ਹਲੇ ਇਜਾਜ਼ਤ ਨਹੀਂ ਦੇ ਰਹੇ ਕਿ ਛੋਟੇ ਛੋਟੇ ਬੱਚੇ ਸਕੂਲਾਂ ਅੰਦਰ ਪਹੁੰਚ ਸਕਣ। ਤੇ ਨਾਲ ਇੱਥੇ ਟੀਚਰਾਂ ਵੱਲੋਂ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਸਰਕਾਰ ਆਪਣੇ ਫੈਸਲਿਆਂ ਤੇ ਗੌਰ ਕਰੇ ਅਤੇ ਅਜਿਹੇ ਸਮੇਂ ਦੇ ਉੱਤੇ ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਇੱਥੇ ਸਕੂਲੇ ਪਹੁੰਚਣਾ ਆ, ਉਹਨਾਂ ਵਾਸਤੇ ਸਹੀ ਜਿਹੜੀਆਂ ਮੈਡੀਕਲ ਕਿੱਟਾਂ ਪ੍ਰੋਵਾਈਡ ਕਰੇ ਆ ਤੇ ਨਾਲ ਨਾਲ ਹਲੇ ਅਜਿਹੇ ਸਮੇਂ ਤੇ ਸਕੂਲ ਨਾ ਲਗਾਏ ਜਾਣ, ਕਿਉਂਕਿ ਜਿਸ ਤਰੀਕੇ ਨਾਲ ਬੱਚੇ ਆਉਣਗੇ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਵੀ ਖਤਰਾ ਹੋਏਗਾ। ਨਾਲ ਨਾਲ ਉਹਨਾਂ ਨੇ ਆਪਣੇ ਅ, ਬੱਚਿਆਂ ਦੇ ਪੇਰੈਂਟਸ ਨੂੰ ਵੀ ਨਾਲ ਨਾਲ ਅਪੀਲ ਕੀਤੀ ਹੈ ਕਿ ਉਹ ਬੱਚੇ ਜਿਹੜਾ ਬੱਚਿਆਂ ਦਾ ਖਿਆਲ ਰੱਖਣ ਤੇ ਸਮੇਂ ਸਿਰ ਤੇ ਬੱਚਿਆਂ ਨੂੰ ਜਿਸ ਤਰੀਕੇ ਦੀ ਮੈਡੀਸਨ ਦੀ ਲੋੜ ਹੈ ਉਹ ਦੇਣ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਅੰਕਰ ਹੋਏਗਾ। ਇੱਕ ਹੜ੍ਹ ਪਾਣੀ ਦਾ ਹੁੰਦਾ ਹੈ, ਉਸ ਤੋਂ ਸਾਰੇ ਨਿਕਲ ਚੁੱਕੇ ਨੇ, ਪਰ ਹੁਣ ਆਉਣ ਵਾਲਾ ਜਿਹੜਾ ਹੜ੍ਹ ਆ ਉਹ ਬਿਮਾਰੀਆਂ ਦਾ ਹੜ੍ਹ ਹੋਏਗਾ, ਜਿਸ ਤੋਂ ਸਾਨੂੰ ਬਚਣ ਲਈ ਬਹੁਤ ਸਾਰੀਆਂ ਦਵਾਈਆਂ ਦੀ ਲੋੜ ਪਊਗੀ ਅਤੇ ਬਹੁਤ ਸਾਰਾ ਸੁਰੱਖਿਅਤ ਜਗ੍ਹਾ ਦੀ ਜਿਹੜੀ ਲੋੜ ਪਊਗੀ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਦਾ Great Punjab TV ਲਈ। ਅ, ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।